ਤਲ ਤਾਂ ਮੈਂ ਜੀ ਆ ਸਭ ਸ੍ਰੀ ਅਕਾਲ ਤਖਤ ਸਾਹਿਬ ਦਾ ਉਸ ਦੀ ਸਰਮੌਰ ਜਿਹੜੀ ਆਪਾਧੀ ਆ ਸਿੱਖਾਂ ਦੇ ਵਿੱਚ ਸੰਸਥਾ ਜਿਹੜੀ ਆ ਸਾਡਾ ਜਿੱਥੇ ਸਿਰ ਝੁਕਦਾ ਸਾਡੀ ਸੁਪਰੀਮ ਅਕਾਲ ਤਖਤ ਸਾਹਿਬ ਉੱਥੋਂ ਜਿਹੜੇ ਫੈਸਲੇ ਆਏ ਆ ਉਹਨਾਂ ਦਾ ਮੈਂ ਧੰਨਵਾਦ ਕਰਦਾ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੀ ਸਮੁੱਚੀ ਕਾਮ ਪਿਛਲੇ 10-15 ਸਾਲ ਤੋਂ ਤਕਰੀਬਨ 2007 ਤੋਂ ਜਦੋਂ ਤੋਂ ਉਸ ਖੌਤੀ ਡੇਰੇ ਵਾਲੇ ਨੇ ਸਵਾੰਗ ਰਚਿਆ ਸੀ ਉਹਦੇ ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਵਿੱਚ ਪੰਜਾਬ ਦਾ ਹੋ ਰਿਹਾ ਕਹਾਣ ਸਾਡੇ ਅਸਟ ਦੀ ਬੇਅਦਬੀ ਸਾਡੇ ਸਿੱਖਾਂ ਦੇ ਉੱਤੇ ਗੋਲੀਆਂ ਚਲਾਈ ਗਈਆਂ ਸਿੰਘ ਸ਼ਹੀਦ ਕੀਤੇ ਗਏ ਤਾਂ ਉਹਦਾ ਜਿਹੜਾ ਕਬੂਲਨਾਮਾ ਆਇਆ ਕਬੂਲਨਾਮਾ ਵੀ ਉੱਥੇ ਆਇਆ ਕਿ ਜਿੱਥੇ ਹਰ ਇੱਕ ਸਿੱਖ ਜਾ ਕੇ ਨਤਮਸਤਕ ਹੁੰਦਾ ਅਸੀਸ ਝਕਾਉਂਦਾ ਤੇ ਆਪਣੇ ਗੁਨਾਹਾਂ ਦੀ ਕੀਤੀ ਹੋਈ ਕੀਤੇ ਹੋਏ ਗੁਨਾਹਾਂ ਦੀ ਮਾਫੀ ਮੰਗਦਾ ਤੇ ਅੱਜ ਉਹਨਾਂ ਗੁਨਾਹਾਂ ਦੇ ਉੱਤੇ ਉਹਨਾਂ ਕੁਕਰਮਾਂ ਦੇ ਉੱਤੇ ਸਖਵੀਰ ਸਿੰਘ ਉੱਥੇ ਖੜੇ ਨੇ ਜਹਦਰ ਸਾਹਿਬ ਦੇ ਸਾਹਮਣੇ ਖੜ ਕੇ ਜਿਹੜੇ ਉਹ ਆਪਣੇ ਗناہ ਕਬੂਲ ਕਰ ਰਹੇ ਨੇ ਤੇ ਮੈਂ ਇਹੀ ਗੱਲ ਕਹੂੰਗਾ ਕਿ ਜਿੱਥੇ ਕਹਿੰਦੇ ਆ ਵੀ ਸ਼ਹੀਦਾਂ ਦਾ ਡੁੱਲਿਆ ਖੂਨ ਅਜਾਈ ਨਹੀਂ ਜਾਂਦਾ ਤਾਂ ਸਾਡੀ ਕੌਮ ਦੇ ਲਈ ਸ਼ਹੀਦ ਹੋਏ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਸ਼ਹੀਦ ਭਾਈ ਗਰਜੀਤ ਸਿੰਘ ਸਰਾਵਾ ਕ੍ਰਿਸ਼ਨ ਭਗਵਾਨ ਸਿੰਘ ਜੀ ਮੇਰੇ ਫਾਦਰ ਸਾਹਿਬ ਨੇ ਅੱਜ ਉਹਨਾਂ ਦੀ ਸ਼ਹੀਦੀ ਦਾ ਮੈਂ ਇਸ ਗੱਲ ਦੇ ਲਈ ਕਹੂੰਗਾ ਕਿ ਕੌਮ ਆ ਜਿਹੜਾ ਮਾਣ ਕਰਦੀ ਆ ਤੇ ਅੱਜ ਉਸ ਸ਼ਹੀਦੀ ਨੂੰ ਪੂਰੀ ਦੁਨੀਆ ਦੇ ਵਿੱਚ ਦੁਬਾਰਾ ਫੇਰ ਜਾਣਿਆ ਗਿਆ ਕਿ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਜਿਹੜੀ ਸ਼ਹੀਦੀ ਹੋਈ ਸੀ ਜਿਹਦੇ ਦੋਸ਼ੀ ਅੱਜ ਕੱਲ ਤੱਕ ਸਾਬ ਤੇ ਖੜ ਕੇ ਮਾਫੀਆ ਮੰਗ ਰਹੇ ਨੇ ਕਬੂਲ ਨਾਵਾ ਮੰਗ ਕਬੂਲਿਆ ਉਹਨਾਂ ਨੇ ਆਪਣਾ ਗੁਨਾਹ ਕਬੂਲ ਕੀਤੇ ਨੇ ਤਾਂ ਮੈਂ ਸਮੁੱਚੀ ਕੌਮ ਦਾ ਗੁਰੂ ਸਾਹਿਬ ਦਾ ਕੋਟਣ-ਕੋਟ ਧੰਨਵਾਦ ਕਰਦਾ ਨਾਲ ਇਥੇ ਸਰਕਾਰਾਂ ਨੂੰ ਕਹਿਣਾ ਵੀ ਚਾਹਣਾ ਇੱਕ ਆਮ ਬੰਦੇ ਵੱਲੋਂ ਕਿਤੇ ਥੋੜੀ ਜਿਹੀ ਕੋਈ ਗਲਤੀ ਕਬੂਲੀ ਜਾਵੇ ਤਾਂ ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਜਾਂ ਸਮੇਂ ਦੀ ਸਰਕਾਰ ਉਹਨੂੰ ਫੜ ਕੇ ਪਰਚਾ ਕਰਕੇ ਉਹਨੂੰ ਜੇਲ੍ਹ 'ਚ ਬੰਦ ਕਰ ਦਿੰਦੀ ਆ ਪਰ ਇਥੇ ਇੱਕ ਵਾਰ ਨਹੀਂ ਦੋ ਦੋ ਵਾਰ ਤਿੰਨ ਤਿੰਨ ਵਾਰ ਇਸ ਸ਼ਖਸ ਵੱਲੋਂ ਉਸ ਸਮੇਂ ਦੇ ਮੁੱਖ ਮੰਤਰੀ ਵੱਲੋਂ ਕਬੂਲਿਆ ਗਿਆ ਕਿ ਉਹਦੇ ਰਾਤ ਚ ਗਨਾਹ ਵੀ ਹੋਇਆ ਤੇ ਉਹ ਭਾਈਵਾਲ ਵੀ ਰਹੇ ਆ ਗੋਲੀकांड ਵੀ ਉਹਨਾਂ ਦੇ ਰਾਤ ਚ ਹੋਇਆ ਤੇ ਹੁਣ ਮੈਂ ਇਥੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇੱਕੋ ਗੱਲ ਕਹਿਣੀ ਚਾਹਣਾ ਕਿ ਆਪਣੀ ਪ੍ਰਕਿਰਿਆ ਨੂੰ ਤੇਜ਼ ਕੀਤਾ ਜਾਵੇ ਜਿਹੜੇ ਇਹਦੇ ਭਾਈਵਾਲ ਲੋਕ ਨੇ ਕਿ ਅੱਜ ਜੇਲ੍ਹਾਂ ਤੋਂ ਬਾਹਰ ਫਰਦੇ ਨੇ ਉਹ ਚਾਹੇ ਉਸ ਸਮੇਂ ਦਾ ਬੁੱੱਛਰ ਸਮੇਤ ਸੈਣੀਆ ਚਾਹੇ ਚ ਚਰਨਜੀਤ ਸ਼ਰਮਾ ਤੇ ਚਾਹੇ ਹੋਰ ਜਿਹੜੇ ਕਈ ਅਫਸਰ ਅਧਿਕਾਰੀ ਨਾਲ ਸੀ ਉਮਰਾਨ ਅੰਗਲ ਵਰਗੇ ਜਾਂ ਹੋਰ ਵੀ ਉਹਨਾਂ ਦੇ ਉੱਤੇ ਜੜੀਆਂ ਬਣਦੀਆਂ ਕਾਰਵਾਈਆਂ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਸਲਾਖਾਂ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਬੰਦ ਕੀਤਾ ਜਾਵੇ। ਕੋ ਜਿਹੜਾ ਫਕਰੇ ਕੌਮ ਦਾ ਅਵਾਰਡ ਵਾਪਸ ਲੈ ਗਿਆ ਉਹ ਨੂੰ ਕਿ ਬਿਲਕੁਲ ਜੀ ਇੱਕ ਮੈਂ ਕਹੂੰਗਾ ਕਿ ਫਕਰੇ ਕੌਮ ਦੇਸ਼ ਦੀ ਜਾਂ ਪੰਜਾਬ ਦੀ ਜਾਂ ਕੌਮ ਦੀ ਸੇਵਾ ਕਰਨ ਵਾਲਿਆ ਕੋਲੇ ਸੋਭਦਾ ਸਿੱਖਾਂ ਦੇ ਸਿਰਾਂ ਦਾ ਘਾਣ ਕਰਨ ਵਾਲੇ ਸਿੱਖਾਂ ਦੇ ਸਿਰਾਂ ਦੇ ਨਾਲ ਖੁੱਦੋ ਕੁੰਡੀ ਖੇਡਣ ਵਾਲੇ ਲੋਕ ਕਦੇ ਫਕਰੇ ਕੌਮ ਨਹੀਂ ਹੋ ਸਕਦੇ ਸੋ ਇਹ ਫੈਸਲੇ ਦਾ ਮੈਂ ਸਵਾਗਤ ਕਰਦਾ ਤੇ ਧੰਨਵਾਦ ਕਰਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਹਿਬਾਨਾਂ ਦਾ ਸਮੁੱਚੇ ਸਾਡੇ ਤਖਤਾਂ ਦੇ ਜਥੇਦਾਰ ਸਹਿਬਾਨਾਂ ਦਾ ਜਿਨ੍ਹਾਂ ਨੇ ਇਹ ਫੈਸਲੇ ਲਏ ਆ ਤੇ ਮੈਂ ਸਮਝਦਾ ਕਿ ਕੌਮ ਨੂੰ ਵੀ ਵੱਧ ਚੜ ਕੇ ਸਹਿਯੋਗ ਕਰਨ ਦੀ ਲੋੜ ਆ ਉਹ ਅੱਗੇ ਇਸ ਤੋਂ ਅੱਗੇ ਕੀ ਪ੍ਰਤੀਕਿਰਿਆ ਹੁੰਦੀ ਆ ਉਹ ਉਸ ਦੇ ਹਿਸਾਬ ਨਾਲ ਕੀਤੀ ਜਾਊਗੀ ਪਰ ਅੱਜ ਦੇ ਸਮੇਂ ਦੇ ਵਿੱਚ ਮੈਂ ਤੇਹੀ ਗੱਲ ਕਹੂੰਗਾ ਕਿ ਜਿਹੜਾ ਉਹਨਾਂ ਨੇ ਗਨਾਹ ਕਬੂਲਿਆ ਉਹਦੇ ਵਿੱਚ ਮੈਨੂੰ ਇੰਨੀ ਕ ਸੰਤੋਸ਼ਟੀ ਹੈਗੀ ਆ ਕਿ ਗੁਰੂ ਘਰ ਦੇ ਵਿੱਚ ਖੜ ਕੇ ਜਿਹੜੀ ਉਹਨੇ ਗੱਲ ਕਬੂਲੀ ਆ ਉਹ ਕੋਈ ਅਤਕਤ ਨਹੀਂ ਨਹੀਂ ਹੈਗੀ ਜਿਹਦੇ ਰਾਤ ਚ ਹੋਈ ਹੈ ਜਿਨ੍ਹਾਂ ਨੇ ਕੀਤੀ ਹੈ ਜਿਹੜੇ ਭਾਈ ਵੱਲ ਰਹੇ ਆ ਪਰ ਸਰਕਾਰ ਤੇ ਸਵਾਲੀਆ ਚਿੰਨ ਹੈ ਕਿ ਦੋ ਦੋ ਵਾਰ ਬੰਦਾ ਆਪਣੇ ਗੁਨਾਹ ਕਬੂਲਨ ਤੇ ਵੀ ਅੱਜ ਬਾਹਰ ਹੋਵੇ ਤੇ ਸਰਕਾਰ ਦੀ ਕੋਈ ਪ੍ਰਤੀਕਿਰਿਆ ਨਾ ਹੋਵੇ ਤਾਂ ਇਥੋਂ ਇਹ ਸਪਸ਼ਟ ਹੁੰਦਾ ਕਿ دنیਵੀਂ ਅਦਾਲਤਾਂ ਜਿਹੜੀਆਂ ਉਹ ਬਹੁਤ ਲੰਮਾ ਸਮਾਂ ਲਮਕਾਉਂਦੀਆਂ ਜਿਨ੍ਹਾਂ ਦੇ ਵਿੱਚ ਇਨਸਾਫ ਨਹੀਂ ਨਿਕਲਦਾ ਤਾਂ ਮੈਂ ਇਥੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਤੁਰੰਤ ਇਹਨਾਂ ਲੋਕਾਂ ਦੇ ਉੱਤੇ ਕਾਰਵਾਈਆਂ ਕੀਤੀਆਂ ਜਾਣ